ਭੈਣ ਚੋ ਸੁਰਗ ਤਾਂ ਐ ਬਣਾਤੀ ਤੇਰਾ ਸਾਲਾ ਚਾਈਨਾ ਕਾ ਬਾਰਡਰ ਪਾਉ ਕਰਨਾ ਹੁੰਦਾ ਤਾਂ ਕਿੱਥੇ ਆਲਣੇ ਮੈਂ ਰੱਖੀ ਵੀ ਆ ਬਣਾ ਕੇ ਆਲਣਾ ਆਦੇ ਆਲਣਾ ਬਣਾਇਆ ਵਾ ਚਾਚੇ ਨੇ ਸਾਡੇ ਨੇ। ਆਹੋ ਨਾ ਆਹ ਕਹਿੰਦਾ ਹੈ ਉਹ ਬਣਾਇਆ ਵਾ ਆਹ ਮੋਰਚਾ। ਕਿਆ ਹੋਇਆ ਵਾ ਦਾ ਟੇਢਾ ਜਾ ਆ। ਭਿੰਡੀਆਂ ਸਾਲੀਆਂ ਸਾਨੂੰ ਕੋਈ ਤੋੜਨ ਨਹੀਂ ਦਿੰਦਾ ਹੈਗਾ, ਕਾਰ ਸੇਵਾ ਹੋ ਰਹੀ ਹੈ। ਹੋ ਮਹਾ ਭਿੰਡੀਆਂ ਕੋਈ ਤੋੜਨ ਨਹੀਂ ਦਿੰਦਾ, ਪਤਾ ਨਹੀਂ ਕੌਣ ਤੋੜ ਲੈ ਜਾਂਦਾ ਹੈ।
ਤੂੰ ਕਿਆ ਕਰੀ ਜਾਂਦਾ?
ਮੈਂ ਵੀਡੀਓ ਬਣਾ ਰਿਹਾ ਤੁਹਾਡੀ, ਤੁਹਾਨੂੰ ਕੰਮ ਕਰਦੇ ਆ ਕੀ ਬਣਾਉਂਗਾ ਹੁਣ ਮੈਂ।
ਆਪਾਂ ਜੋ ਟਾਂਡੀ ਗੱਡੀ ਹੋਵੇ ਵੀ ਗਈ ਹੈ ਵਿੱਚ।
ਲੈ ਪੁੱਤ ਤੇਰਾ ਚਲਾਨ ਕਰਾਉਨੇ ਹੁਣ।
ਕੌਣ ਹੈ?
ਆਹ ਦੇਖ
ਆਹ ਉਹਨਾਂ ਬੁਲਾ ਮੜਦਾ ਉਰੀ ਆ ਥਾਣੇ ਵਾਲੇ ਬੁਲਾ ਉਹਨਾਂ ਮਾੜਾ ਜਿਹਾ ਆਏ ਆ ਜਾ ਛੇਤੀ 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 ਆ ਜਾਓ, ਭੱਜ ਗਿਆ ਮੁੰਡਾ, ਭੱਜ ਗਿਆ।
ਲਾਮਾ ਪੱਚੀ ਹਜ਼ਾਰ ਦਾ ਉਹ ਆ ਗਏ। ਰਹਿਣ ਦੇ ਕਦੋੜੋ ਲਿਆ ਵਾ ਹੁਣ ਮੈਂ ਤਾਂ ਉੱਥੇ ਤੇ ਵੱਢੂੰਗਾ ਹੁਣ।
ਭੈਣ ਚੋ ਨਾ। ਕੋਈ ਨਾ,
ਨਹੀਂ ਆ ਤਾਂ ਉਹਦੀ ਗੱਲ ਕਰਦਾ ਮੈਂ, ਉੱਧਰ ਤੇ ਵੱਢੂਗਾ ਲਿਆਉਂਗਾ ਤੇਰੇ ਵਾਸਤੇ ਲਿਆਉਣੇ ਮੈਂ। ਉਹ ਕੋਈ ਨਾ ਆ ਕੇ ਕਰ, ਕੋਈ ਨਾ ਕੋਈ ਨਾ ਕਹਿ ਕੇ ਨਾ ਟਰਾਈ ਕਰ।
ਉਹ ਵੱਢ ਤਾਂ ਲਿਆ, ਵੱਢ ਲਿਆ ਵੱਢ।
ਉੱਪਰ ਨੂੰ ਚੱਕੋ ਚੱਕੋ ਚੱਕੋ।
ਇੱਛਾ ਹੋਣੀ ਆ।
ਸਾਡੀ ਟੋਕੇ ਵਾਲੀ ਮਸ਼ੀਨ ਤਿਆਰ ਹੋ ਰਹੀ ਹੈ ਭਾਈ। ਉਹ ਬੰਨ ਇਹਨੂੰ ਮਸ਼ੀਨ ਚਲਾਏ ਕਰਨੀ ਹੁਣ। ਹੁਣ ਤੂੜੀ ਦਾ ਖਤਮ ਆ,
ਉਹ ਮੈਸਾਂ ਲੈ ਲਓ ਇੱਕ ਇੱਕ, ਤੁਹਾਡੇ ਗੱਲ ਮੈਂ ਵੀ ਲੱਗਿਆ ਰਹੂੰਗਾ ਮਾੜਾ ਮੋਟਾ, ਨਹੀਂ ਫਿਰ ਮੈਂ ਵੀ ਵੇਚ ਦੇਣੀ ਕਿ ਤੂੜੀ
ਰੱਖ ਲੈਣੀ ਆ ਅਸੀਂ ਮੁੰਡਾ ਬਣਾਉਣੇ ਸ਼ੈੱਡ। ਉਹ ਕਾਨੂੰਨ ਆ ਸ਼ੈੱਡ ਬਣਾਉਂਗੇ ਉਰੇ।
ਯਾਰ ਜਿਹੜੀ ਆ ਹੈ ਮੈਂ ਵੇਚੋ ਨਾ ਵੀ ਮੈਂ
ਉਹ ਸ਼ੈੱਡ ਬਣਾਉਂਗੇ ਸ਼ੈੱਡ ਉਰੇ।
ਕੋਠਰੂ ਤਾਂ ਮੰਮਾ ਮੇਰੇ ਵੀ ਤਾਂ ਨਹੀਂ ਗੱਲ ਹੁੰਦਾ ਨਹੀਂ। ਜੇ ਜੇ ਤੂੰ ਦਸ ਵੀਹ ਹਜ਼ਾਰ ਰੁਪਇਆ ਹੋਰ ਪਾ ਕੇ ਮੈਂ ਚਲੇ ਗੁਜ਼ਾਰਾ ਕਰ ਸਕਦਾ ਕਿ ਨਹੀਂ? ਅੱਸੀ ਰੁਪਏ ਮੈਂ ਤੁਹਾਨੂੰ ਵਧੀਆ ਮਿਲ ਜਾਂਦੀ ਹੈ ਨਾ।
ਇਹ ਵਾ
ਹਾਂ, ਕਿਆ ਹੁੰਦਾ ਫੇਰ ਤੇ ਪੈਣਾ ਕਿੱਧਰ ਪਾਣਾ ਤੂੰ?
ਓਏ ਫਾਲੇ ਵੀ ਚੱਕਣੇ ਪੈਣੇ ਬਈ, ਕਾਤੇ ਐਂ ਰੱਖਣੇ ਇਹ
ਉਹ ਫਾਲਿਆਂ ਨੂੰ ਕੁਝ ਨਹੀਂ ਹੁੰਦਾ, ਰਹਿਣ ਦੇ।
ਉੱਪਰ ਰੱਖ ਲੈ ਵੀਰੇ।
ਫਾਲਿਆਂ ਨੂੰ ਵੀ ਪਰਾ ਕਰਨਾ ਪੈਣਾ, ਪਰਾ ਇਹ ਲੋਟ ਨਹੀਂ ਆਉਣਾ ਕੰਮ।
ਪਿੱਛੇ ਵਾਲੀ ਪਾ ਤਾ ਪਹਿਲਾਂ।
ਨਹੀਂ ਫਿਰ ਮੈਂ ਵੀ ਵੇਚ ਦੇਣੀ ਤੇ
ਉਹ ਯਾਰ ਮੈਂ ਐਸੇ ਤਾਂ ਦੇਖਦੇ ਆ, ਸਲਾਹ ਤਾਂ ਹੈਗੀ ਸਾਡੀ, ਪਰ ਸ- ਕਈ ਚੀਜ਼ਾਂ ਸੋਚਦੇ ਆ। ਹੁਣ ਬੈਠ ਨਹੀਂ ਹੋਣਾ ਕਿ ਤਾਂ ਕੱਖ ਨਹੀਂ ਵੱਢ ਹੋਣੇ ਸਾਡੇ ਪਾਸ।
ਕੱਖ ਵੱਢਦੇ ਉਹ ਬਾਕੀ।
ਫੇਰ ਫੇਰ ਚੱਕ।
ਲੈ ਹੁਣ
ਦਾਤੀ ਕਿੱਥੇ ਰੱਖਤੀ? ਮੈਨੂੰ ਲਿਆਉਣ ਦੇ, ਵੱਢ ਗਿਆ ਹੁਣ ਦੇਖ ਕੇ ਕਿੱਥੇ ਹੈਗਾ ਉਹ। ਹਾਂ ਲੈ ਤੇਰੀ ਕੇ ਵਿੱਚ ਇਹਦੇ ਕਿੱਡਾ ਡਰ ਹੋ ਗਿਆ ਬਾਈ, ਪੂਰਾ ਜਵਾਨ ਹੋ ਗਿਆ, ਚੋਬਰ ਹੋ ਗਿਆ ਇਹ। ਬਹੁਤ ਕਈ ਦਿਨਾਂ ਬਾਅਦ ਦੇਖਿਆ ਬਾਈ, ਜਦੀ ਚਰੀ ਬੀਜੀ ਐ, ਮੁੜ ਕੇ ਵਿੱਚ ਵੜੇ ਨਹੀਂ ਹੋਇਆ। ਅੱਜ ਮੈਂ ਕਿਹਾ ਚੱਲ ਆਲੇ ਦੁਆਲੇ ਦੀ ਸਫਾਈ ਕਰ ਦਈਏ, ਇਹਦਾ ਪੂਰਾ ਚੋਬਰ ਹੋ ਗਿਆ ਬਾਈ। ਹੁਣ ਇਹਨੂੰ ਦੇਖਦੇ, ਹੁਣ ਇਹਨੂੰ ਸਾਈਡਾਂ ਇਹਦੀਆਂ ਸਾਫ਼ ਕਰਦੇ। ਇਹ ਬਾਈ ਵੀਡੀਓ ਬਣਾਵਾਂ ਫਿਰ ਮੈਂ। ਹਾਂ ਤਾਂ ਬਾਈ, ਹਾਂ ਹਾਂ ਬਹੁਤ ਕਬਾੜ ਹੋ ਗਿਆ ਦਾ ਇਹ ਵੀ। ਹੁਣ ਇਹ ਵਿੱਚ ਤੇ ਕੱਢ ਦਵਾਂ ਇਹ ਇਹ ਆਹ ਲੈ ਲੈ। ਸਾਡਾ ਭਾਈ ਜਵਾਨ ਪੂਰਾ ਡਰ ਹੋ ਗਿਆ, ਸਾਡਾ ਜਵਾਨ ਪੂਰਾ ਡਰ ਹੋ ਗਿਆ ਬਾਈ। ਆਹ ਲੈ, ਇਹ ਹੋਰ ਵੱਢ ਦੇਣੇ ਲਾਗਾ ਲਾਗਾ ਤੇ ਕਾਫੀ ਹੋ ਗਿਆ, ਮੇਰੇ ਜਿੱਡਾ ਹੋ ਗਿਆ ਇਹ। ਠੀਕ ਹੈ, ਇਹ ਵੀ ਸਾਰਾ ਚੋਬਰ ਹੋ ਗਿਆ ਭਾਈ। ਅਭੀ ਅਮਰੂਦ ਪੂਰਾ ਡਾਰ ਹੋ ਗਿਆ, ਪੈਰ ਛੱਡ ਗਿਆ, ਹੁਣ ਇਹ ਜਵਾਨ ਹੋ ਗਿਆ ਭਾਈ। ਦੇਖਦੇ ਹੁਣ ਇਹਨੂੰ ਵੀ। ਲੈ ਬਾਈ, ਆ ਵੀ ਕਰਤਾ ਸਾਫ, ਵੀ ਚੋਬਰ ਜਵਾਨ ਹੋ ਗਿਆ ਹੁਣ। ਚਲੋ ਓਕੇ, ਡਨ ਆ। ਹੁਣ ਬਾਹਰ ਨਿਕਲਣਾ ਹੁਣ ਮੈਂ ਚਰੀ ਵਿੱਚ ਦੀ। ਓ ਬਾਪੇ,
ਇੱਕ ਵਾਰ ਗੈਸ ਦਾ ਕੰਮ ਨਹੀਂ ਮੰਨਣਾ,
ਹਾਂ ਬਾਪੇ,
ਲੱਗ ਤਾਂ ਗਿਆ ਵੱਢਣਾ ਆ ਗਿਆ।
ਓ ਯਾਰ ਮਾੜੀ ਹਵਾ ਜੀ ਦਾ ਕਰ ਲੈ ਇੱਧਰ, ਹਵਾ ਤਾਂ ਆਉਣ ਦੇ। ਤਾਂ ਤਾਂ ਉਹ ਬਣਾਤਾ ਕੁੜੀ ਜੋ ਚਾਈਨਾ ਵਾਲਾ ਮੋਰਚਾ ਹੋ।
ਤੈਨੂੰ
ਹਾਂ, ਸਾਡੇ ਗਾਉਂ ਵਾਲਾ ਗੁਰਦੁਆਰਾ ਹੈ ਬਾਈ।
ਤੈਨੂੰ ਦਿਖਦਾ ਹੀ ਆ ਮੈਂ ਫਿਰਦਾ
ਹਾਂ ਹਾਂ,
ਬੋਲੀ, ਪਰ ਮੈਨੂੰ ਪਤਾ ਵੀ ਮੈਂ ਫਿਰਦਾ।
ਕਾਹਤੇ ਫਿਰਦਾ? ਤੈਨੂੰ ਕਿਹੜਾ ਕਿਹਾ ਸੀ ਪੈਰ ਆਰਾਮ ਕਰ।
ਕੱਖ ਕੱਖ ਵੱਢਦੇ ਦੀਆਂ ਨਾ ਪਿੰਨੀਆਂ ਗਰਮ ਹੋ ਜਾਂਦੀਆਂ।
ਹਾਂ ਬਾਈ, ਗੱਲਾਂ ਐ ਆ ਹੁਣ ਚਾਚਾ।
ਲੋਕਾਂ ਵਾਲੀ ਆਉਂਦੀ ਵੀ ਨਹੀਂ ਹੈ, ਦੇਖ ਲਾ ਵਾਜੀ ਖਾਣ ਤੇ ਬਾਜਰੇ ਮੈਂ ਪੱਟ ਪੁੱਟ ਲਾ ਲੈ।